ਉਹ ਲੰਬਾ ਜਿਹਾ ਬੀਜੇਪੀ ਚ ਰਲ ਗਿਆ ਹੁਣ। ਮੈਂ ਉਹ ਪਤੰਦਰ ਹੈ ਹੀ ਉਹਦਾ ਬੇਸ਼ਕਣਾ ਕਿਹੜਾ ਭਲਾ? ਹਾਂ, ਪੀਪਾ ਮੰਤਰੀ। ਅੱਛਾ, ਉਹ ਪਤੰਦਰ ਪਹਿਲਾਂ ਅਕਾਲੀ ਦਲ ਸੀ, ਉਹਨੂੰ ਲੈ ਕੇ ਬਹਿ ਗਿਆ ਤੇ ਫੇਰ ਉਹਨੇ ਅਕਾਲੀ ਦਲ ਛੱਡਿਆ ਤੇ ਕਦੇ ਅਕਾਲੀ ਦਲ ਦੀ ਦੁਬਾਰੇ ਸਰਕਾਰ ਨਹੀਂ ਆਈ। ਉਹ ਬਚ ਗਏ ਪਤੰਦਰ ਵੀ, ਇਹ ਗ੍ਰਹਿ ਚਲਾ ਗਿਆ। ਦੋ ਵਾਰੀ ਆ ਗਿਆ ਸੀ ਨਾ ਸੁਖਬੀਰ। ਅੱਛਾ, ਉਹ ਜਾ ਵੜਿਆ ਸਾਡੇ ਇੰਨੀ ਅਮਰਿੰਦਰ ਸਿੰਘ ਦੇ ਨੇੜੇ ਤੇ ਰਾਹੁਲ ਗਾਂਧੀ ਦੇ। ਮੈਂ ਉਹਨੂੰ ਹਰਾਇਆ, ਉਹ ਬਣ ਗਿਆ, ਮੈਂ ਰਹਿ ਗਿਆ। ਬਾਅਦ ਉਹ ਸਾਨੂੰ ਲੈ ਕੇ ਬਹਿ ਗਿਆ ਮਾਂ ਦਾ ਸ਼ੇਰ, 18 ਤੇ ਰਹਿ ਗਿਆ ਤੇ ਆਪ 64,000 ਤੇ ਹਰਿਆ। ਕਿੰਨੇ ਤੇ? ਹਾਂ, ਹੁਣ ਉਹ ਭਾਜਪਾ ਜਾ ਵੜਿਆ। ਮੈਂ ਕਿਹਾ ਮੋਦੀ ਛੱਡਦਾ ਤੈਨੂੰ ਹੀ ਨਹੀਂ ਮਾਰਿਆ ਸ਼ੇਰਾ। ਸੋ ਐਤਕੀ 26 ਸਾਲ ਯਾਰ ਪੰਜਾਬ ਦੇ ਸਰਦਾਰਾਂ ਦਾ ਤਾਂ ਸਲਾਮ ਕਰਦਾ, ਕਿਸਾਨਾਂ ਦਾ। ਮੈਂ 46 ਸਾਲ ਦਾ ਹਾਂ ਤੇ 4 ਇਲੈਕਸ਼ਨ ਜਿੱਤ ਗਿਆ, 3 ਵਾਰੀ ਐਮਐਲਏ ਬਣ ਗਿਆ, ਇੱਕ ਵਾਰੀ ਮੈਂਬਰ ਆਫ ਪਾਰਲੀਮੈਂਟ। ਉਧਰੋਂ ਬਾਦਲ ਵਾਲੇ ਠੋਕੇ, ਉਧਰੋਂ ਬੇਅੰਤ ਸਿੰਘ ਦਾ ਪੋਤਾ ਸੀਗਾ ਜਿਹੜਾ ਆਪਦੇ ਆਪ ਨੂੰ ਬਿੱਟੂ ਘੈਂਟ ਕਹਾਉਂਦਾ, ਮੋਦੀ ਸਾਹਿਬ ਦਾ ਖਾਸ, ਉਹ ਹਰਾਇਆ। ਇਦੂੰ ਘੱਟ ਵੱਧ ਤਮਾ ਹੋਰ ਕੀ ਚਾਹੀਦਾ? ਪੈਸੇ ਨਾਲ ਕੋਈ ਗੱਲਬਾਤ ਹੁੰਦੀ ਹੈ? ਨਹੀਂ, ਟੌਰ ਟੱਪੇ ਨਾਲ ਬੰਦੇ ਦੀ ਗੱਲਬਾਤ ਹੁੰਦੀ ਹੈ। ਪੈਸਾ ਤਾਂ ਹੈ ਹੀ ਨਹੀਂ ਮੇਰੇ ਕੋਲੇ, ਪਰ ਗੱਲਬਾਤ ਦੋਸਤ ਮਿੱਤਰ ਐਸੇ ਆ ਜਿਹੜੇ ਖੜ ਜਾਂਦੇ ਆ ਕੇ ਨਾਲ। ਸੋ ਬੰਦੇ ਦੀ ਆਲ ਇੰਡੀਆ ਦਾ ਪ੍ਰਧਾਨ ਬਣ ਗਿਆ, ਕਾਂਗਰਸ ਪਾਰਟੀ ਦਾ ਪ੍ਰਧਾਨ ਬਣ ਗਿਆ 46 ਸਾਲਾਂ ਦੀ ਉਮਰ 'ਚ। ਹੋਰ ਕੀ ਚਾਹੀਦਾ ਹੈ? ਬਾਣੀ ਚਾਹੁੰਦਾ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ। ਸੋ ਭੁੱਖ ਨਹੀਂ ਮਿਟਦੀ ਹੈ, ਪਰ ਬੰਦੇ ਦੀ ਗੱਲਬਾਤ ਹੋਣੀ ਚਾਹੀਦੀ ਹੈ। ਲੋਕ ਕਹਿਣ ਕਿ ਉਹ ਮੁੰਡਾ ਚੱਲਿਆ ਯਾਰ, ਬੰਦਾ ਚੰਗਾ। ਇਹ ਕਹਿਣ ਚੋਰ ਚੱਲਿਆ, ਠੱਗ ਚੱਲਿਆ, ਗੁੰਡਾ ਚੱਲਿਆ, ਲੁੱਟ ਕੇ ਖਾ ਗਿਆ, ਉਹ ਚੱਲਿਆ, ਕੋਈ ਫਾਇਦਾ। 2 ਸਾਲਾਂ ਨੂੰ ਸਰਕਾਰ ਉੱਥੇ ਵੀ ਆਉਣੀ ਹੈ ਮਿੱਤਰੋ। 13 ਤੋਂ 7 ਸੀਟਾਂ ਕਾਂਗਰਸ ਜਿੱਤੀ ਹੈ ਤੇ 3 ਝਾੜੂ ਜਿੱਤਿਆ, 1 ਬਾਦਲ ਵਾਲੇ ਜਿੱਤੇ, 2 ਸਾਡੇ ਜਥੇਦਾਰ ਜਿੱਤੇ। ਕਾਂਗਰਸ ਪਾਰਟੀ ਦਾ ਰਾਜ ਆਉਣਾ ਹੀ ਆਉਣਾ। ਮੈਨੂੰ ਇਹ ਦੱਸ ਦਿਓ, ਪੰਜਾਬ 'ਚ ਅਕਾਲੀ ਦਲ ਦਾ ਰਾਜ ਦੁਬਾਰੇ ਆ ਸਕਦਾ ਹੈ? ਬੋਲੋ। ਬੀਜੇਪੀ ਦਾ ਆ ਸਕਦਾ ਹੈ? ਝਾੜੂ ਦੁਬਾਰੇ ਆ ਸਕਦਾ ਹੈ? ਇਹ ਕੋਈ ਸੀਆਈਡੀ ਥੋੜੀ ਹੈ। ਇਹ ਬੜੇ ਚਲਾਕ ਹੁੰਦੇ ਆ ਪਿੰਡਾਂ ਵਾਲੇ ਲੋਕ, ਇਹਨਾਂ ਨੂੰ ਸਭ ਪਤਾ ਹੁੰਦਾ। ਐਵੇਂ ਘਾਊ ਮਾਊਸੇ ਬਣ ਜਾਂਦੇ ਮੌਕੇ ਤੇ, ਨਹੀਂ ਜੀ ਸਾਨੂੰ ਤਾਂ ਪਤਾ ਹੀ ਨਹੀਂ। ਪਤਾ ਹੈ ਤੁਹਾਨੂੰ ਕਿ ਨਹੀਂ ਪੰਜਾਬ ਦੇ ਹਾਲਾਤ? ਕਾਂਗਰਸ ਆ ਸਕਦੀ ਹੈ? ਅੱਛਾ, ਹੁਣ ਇਹ ਦੱਸ ਦਿਓ, ਤੁਹਾਡੇ ਇੱਥੇ ਜੇਜੇਪੀ ਆ ਸਕਦੀ ਹੈ? ਬੋਲੋ। ਐਨਕ ਆ ਸਕਦੀ ਹੈ? ਬੋਲੋ। ਝਾੜੂ ਆ ਸਕਦਾ? ਨਹੀਂ, ਗਲਤ ਗੱਲ। ਝਾੜੂ ਆ ਸਕਦਾ? ਫੁੱਲ ਆ ਸਕਦਾ ਦੁਬਾਰੇ? ਬੋਲੋ। ਤੇ ਫੇਰ ਪਤੰਦਰੋ, ਜਦੋਂ ਤੁਹਾਨੂੰ ਪਤਾ ਹੈ ਵੀ ਇਹ ਆ ਹੀ ਨਹੀਂ ਸਕਦੇ ਤੇ ਪਾਓ ਵੋਟਾਂ ਫੇਰ ਹਾਰਨ ਵਾਲੇ। ਇੱਕ ਮਿੰਟ, ਕਾਂਗਰਸ ਆ ਸਕਦੀ ਹੈ ਹਰਿਆਣੇ 'ਚ? ਤੇ ਫਿਰ ਬਾਈ ਜਿੱਤਣ ਵਾਲੇ ਪਾਸੇ ਜਾਣਾ ਕਿ ਹਾਰਨ ਵਾਲੇ ਜਾਣਾ? ਬੋਲੋ। ਤੇ ਫਿਰ ਬਾਈ ਜੀ ਤੁਸੀਂ ਜਾ ਕੇ ਪਿੰਡ 'ਚ ਪ੍ਰਚਾਰ ਕਰੋ ਕਿ ਜਨਾਬ ਦਿਮਾਗ ਨਾਲ ਸੋਚੋ, 5 ਸਾਲਾਂ 'ਚ ਰੰਗ ਖੇਡਾਂਗੇ, ਸਰਕਾਰ ਦੇ ਨਜ਼ਾਰੇ ਲਵਾਂਗੇ।
ਕੱਲ ਨੂੰ ਕੋਈ ਕੰਮ ਕਰਾਵਾਂਗੇ ਤੇ ਰਾਜੇ ਜੇ ਨਾ ਕਰੂਗਾ ਜਨਾਬ, ਰਾਜੇ ਵੜਿੰਗ ਨੂੰ ਫੜ ਲਾਂਗੇ ਵੀ ਕਰਾ ਭਾਈ, ਉੱਥੇ ਲੈਕਚਰ ਦੇ ਕੇ ਗਿਆ ਸੀ ਤੇ ਮੈਂ ਬਾਂਹ ਮਰੋੜ ਦੂੰਗਾ ਇਹਦੀ।
ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ।
ਤੇ 2 ਸਾਲਾਂ ਨੂੰ ਜੇ ਕਾਂਗਰਸ ਚ ਆ ਗਈ, ਹਲੋ, ਜੇ 2 ਸਾਲਾਂ ਨੂੰ ਤੁਸੀਂ ਕਹਿੰਦੇ ਹੋ ਪੰਜਾਬ 'ਚ ਵੀ ਆ ਸਕਦੀ ਹੈ, ਤੇ ਅੱਧੇ ਤੁਹਾਡੇ ਰਿਸ਼ਤੇਦਾਰਾਂ ਦੇ ਅਮਿਤ ਸ਼ਾਹ ਕੰਮ ਕਰਾਇਆ ਕਰੂਗਾ, ਰਾਜੇ ਵੜਿੰਗ ਨੂੰ ਟੈਲੀਫੋਨ ਕਰਕੇ ਠਾ ਦਿਓ। ਇਹ ਬਾਈ ਜੀ ਜਿਹੜਾ ਜ਼ਿਮੀਂਦਾਰ ਹੈ ਨਾ ਪਿੰਡਾਂ ਵਾਲਾ ਤੇ ਗਰੀਬ ਆਦਮੀ ਆਪਣਾ, ਇਹ ਵਿਚਾਰਾ ਇੱਥੋਂ ਨਹੀਂ ਯਾਰ ਆਪਣੇ ਕੋਲ ਤਾਂ ਐਨਕ ਵਾਲੇ ਆਏ ਸੀ, ਲੈ ਐਨਕ ਵਾਲੇ ਆਏ ਸੀ ਤਾਂ 5 ਸਾਲ ਯੱਬੀ ਜਾਈ, ਫਿਰ ਤੇਰੀ ਕਿਸੇ ਨੇ ਪੈਨਸ਼ਨ ਵੀ ਨਹੀਂ ਲਾਉਣੀ।
ਹਾਂਜੀ ਹਾਂਜੀ, ਸਹੀ ਹੈ।
ਨਹੀਂ ਯਾਰ ਸਾਡੇ ਕੋਲ ਤਾਂ ਜ਼ਿਮੀਂਦਾਰ ਭਰਾ, ਮੇਰੇ ਕਹਿਣ ਦਾ ਮਤਲਬ ਜਿਵੇਂ ਮੰਡੀ ਦਾ ਜਿਹੜਾ ਵਪਾਰੀ ਬੰਦਾ ਹੈ ਉਹ ਜਿਵੇਂ ਸੋਚਦਾ ਉਵੇਂ ਜੱਟ ਕੰਮ ਕਰਕੇ ਬਾਅਦ ਚ ਸੋਚਦਾ, ਤੇ ਜਿਹੜਾ ਮੰਡੀ ਦਾ ਬਾਣੀਆ ਭਰਾ ਹੁੰਦਾ ਉਹ ਕੰਮ ਕਰਨ ਤੋਂ ਪਹਿਲਾਂ ਸੋਚਦਾ ਵੀ ਮੈਂ ਕਿਹਨੂੰ ਵੋਟ ਪਾਉਣੀ ਹੈ। ਵੇਖ ਲਿਓ ਮੰਡੀ 'ਚ ਵੋਟ ਵੱਧਦੀ ਹੈ ਕੀ, ਜੇ 15,000 ਵੋਟ ਮੰਡੀ 'ਚ ਨਾ ਵਧੀ ਤਾਂ ਰਾਜੇ ਵੜਿੰਗ ਨੂੰ ਫੜ ਦਿਓ।
ਸਹੀ ਹੈ ਜੀ।
ਉਹਨਾਂ ਨੂੰ ਪਤਾ ਹੈ ਵੀ ਕੰਮ ਕਰਨਾ ਤੇ ਜੱਟ ਆਪਣੇ ਉਹ ਯਾਰ ਚੱਲ ਵੋਟਾਂ ਦਾ ਕੀ ਹੈ ਯਾਰ, ਕੰਮ ਹੋਵੇ ਨਾ ਹੋਵੇ, ਆਪਣੇ ਕੋਲੇ ਆਇਆ ਸੀ ਵਿਚਾਰਾ, ਆਇਆ ਸੀ, ਉਹਨੂੰ ਚਾਹ ਪਿਆਓ, ਪਾਣੀ ਪਿਆਓ, ਦੁੱਧ ਪਿਆਓ, ਬਿਸਕੁਟ ਖਵਾਓ, ਕਹਿ ਭਰਾਵਾ ਤੂੰ ਹਰਦਾ, ਸਰਕਾਰ ਤੇਰੀ ਆਉਣੀ ਨਹੀਂ, ਵੋਟ ਸਾਡੀ ਖਰਾਬ ਨਾ ਕਰ, ਤੇਰੇ ਨਾਲ ਲਿਹਾਜ਼ ਪੱਕੀ ਹੈ, ਪਰ ਵੋਟ ਉਧਰ ਪਾਵਾਂਗੇ, ਕੰਮ ਲਾਣੇ ਆ 5 ਸਾਲ। ਕੋਈ ਮੁੰਡਾ ਲਵਾ ਲਾਂਗੇ ਯਾਰ, ਕੋਈ ਪੈਨਸ਼ਨ ਲਵਾ ਲਾਂਗੇ, ਕੋਈ ਸੜਕ ਬਣਾ ਲਾਂਗੇ, ਕੋਈ ਸਕੂਲ ਅਪਗ੍ਰੇਡ ਕਰਾ ਲਾਂਗੇ, ਕੋਈ ਸਾਂਝੇ ਕੰਮ ਕਰਾ ਲਾਂਗੇ ਸਰਪੰਚ ਸਾਹਿਬ, ਕੋਈ ਸਟੇਡੀਅਮ ਬਣਾ ਲਾਂਗੇ। ਸੋ ਇਹ ਗੱਲ ਦਾ ਤੁਸੀਂ ਧਿਆਨ ਰੱਖੋ। ਸੋ ਬਾਕੀ ਯਾਰ ਗੱਲ ਇਹ ਹੈ ਬੀਜੇਪੀ ਨਾਲ ਗੱਲ, ਇੱਕ ਗੱਲ ਹੋਰ, ਚੱਲ ਇਹ ਤਾਂ ਰਹਿ ਗਏ ਛੋਟੇ ਛੋਟੇ ਦਲ, ਬੀਜੇਪੀ ਤੋਂ ਬਦਲਾ ਵੀ ਲੈਣਾ। ਇਹ ਬੀਜੇਪੀ ਨੇ ਜਿਹੜੀ ਕਿਸਾਨਾਂ ਨਾਲ ਕੀਤੀ ਹੈ ਨਾ, ਉਹ ਜਿਹੜਾ ਅਸਲ ਕਿਸਾਨ ਹੈ ਯਾਰ, ਜਿਹੜਾ ਅਸਲ ਕਿਸਾਨ ਹੈ, ਕਿਸਾਨੀ ਖਿੱਤੇ ਨੂੰ ਪਿਆਰ ਕਰਦਾ ਹੈ, ਜੇ ਉਹ ਅੱਜ ਫੁੱਲ ਨੂੰ ਵੋਟ ਪਾਉਂਦਾ, ਉਹ ਕਿਸਾਨ ਦਾ ਪੁੱਤ ਹੀ ਨਹੀਂ ਹੈ। ਕਾਲੇ ਚੋਰ ਨੂੰ ਪਾ ਦਿਓ ਯਾਰ। ਸਾਡੀਆਂ ਯਾਰ ਮਾਵਾਂ ਮਾਰਤੀਆਂ ਇਹਨਾਂ ਨੇ, ਜਵਾਨ ਪੁੱਤ ਮਾਰਤੇ ਯਾਰ, 700 ਬੰਦਾ ਸਾਡਾ ਮਰ ਗਿਆ ਯਾਰ ਪੰਜਾਬ ਦਾ, 1.5 ਸਾਲ ਬੈਠੇ ਰਹੇ। ਐਡਾ ਜਾਬਰ ਦੇਸ਼ ਦਾ ਪ੍ਰਧਾਨ ਮੰਤਰੀ ਜਿਹਨੇ 1.5 ਸਾਲ ਸਾਨੂੰ ਹਾੜ ਜੇਠ ਤੇ ਪੋਹ ਦੀਆਂ ਰਾਤਾਂ ਗੁਜ਼ਾਰੀਆਂ ਸਾਡੇ ਲੋਕਾਂ ਨੇ ਟੈਂਟਾਂ 'ਚ ਆਪਦੇ ਬੱਚਿਆਂ ਤੋਂ ਬਿਨਾਂ, ਤੇ ਹਜੇ ਵੀ ਈਨ ਮੰਨਣ ਲਈ ਤਿਆਰ ਨਹੀਂ। ਹਜੇ ਵੀ ਕਹਿੰਦਾ ਮੈਂ ਕਾਨੂੰਨ ਸਸਪੈਂਡ ਕੀਤੇ ਆ, ਪੱਕੇ ਤੌਰ ਤੇ ਬਰਖਾਸਤ ਨਹੀਂ ਕੀਤੇ। ਇਹੋ ਜਿਹੇ ਬੰਦੇ ਨੂੰ ਚੱਲਦਾ ਕਰ ਦਿਓ। ਇਹ ਦੁਸ਼ਮਣ ਪਾਰਟੀ ਹੈ ਤੁਹਾਡੀ, ਗਰੀਬਾਂ ਦੀ ਦੁਸ਼ਮਣ ਹੈ, ਜ਼ਿਮੀਂਦਾਰਾਂ ਦੀ ਦੁਸ਼ਮਣ ਹੈ। ਉਹ ਗੱਲ ਕਰੋ, ਸਾਡਾ ਕਾਂਗਰਸ ਦਾ ਰਾਜ ਸੀ ਮਾਤਾ ਜੀ, 350 ਰੁਪਏ ਦਾ ਸਿਲੰਡਰ ਮਿਲਦਾ ਸੀ ਅੱਜ ਤੋਂ 10 ਸਾਲ ਪਹਿਲਾਂ, ਜਦੋਂ ਕਾਂਗਰਸ ਦਾ ਦਿੱਲੀ 'ਚ ਰਾਜ ਸੀ ਤੇ ਪੰਜਾਬ ਹਰਿਆਣੇ 'ਚ ਰਾਜ ਸੀ।
60 ਸਾਲ ਅਸੀਂ ਦੇਸ਼ ਤੇ ਰਾਜ ਕੀਤਾ, ਅਸੀਂ ਭਾਅ ਨਹੀਂ ਵਧਣ ਦਿੱਤਾ। 5 ਰੁਪਏ ਭਾਅ ਵਾਧਾ ਸੀ ਸਿਲੰਡਰ ਦਾ, 10 ਰੁਪਏ ਵਾਧਾ ਸੀ। ਆ ਜਦੋਂ ਦਾ ਮੋਦੀ ਆਇਆ, ਸਿੱਧਾ 300 ਭਾਅ, 400 ਭਾਅ, 1250, 1100 ਰੁਪਏ ਦਾ ਸਿਲੰਡਰ ਮਿਲਦਾ ਕਿ ਨਹੀਂ ਮਿਲਦਾ? ਬੋਲੋ। ਤੇ ਅੱਜ ਤੋਂ 10 ਸਾਲ ਪਹਿਲਾਂ 350 ਸੀ। ਸਾਨੂੰ ਕਹਿੰਦੇ 60 ਸਾਲ ਰਾਜ ਕੀਤਾ, ਕੀਤਾ। ਸਾਨੂੰ ਵੱਲ ਸੀ ਰਾਜ ਕਰਨ ਦਾ, ਅਸੀਂ ਲੋਕਾਂ ਦੀ ਸਰਕਾਰ ਸੀਗੀ। ਅੱਜ ਤੋਂ 7 ਸਾਲ 10 ਸਾਲ ਪਹਿਲਾਂ ਸਿਉਣੇ ਦਾ ਕੀ ਭਾਅ ਸੀ? ਸਰਦਾਰ ਜੀ, ਤੁਸੀਂ ਤਾਂ ਭੁੱਲ ਗਏ ਬੀਜੇਪੀ ਨੂੰ ਕਈ ਲੋਕ ਵੋਟਾਂ ਪਾਉਂਦੇ। 30 ਨਹੀਂ ਸੀ ਸਰਦਾਰ ਜੀ, 22,000 ਸੀ। ਜਾ ਕੇ ਅੱਜ ਸੁਨਿਆਰੇ ਨੂੰ ਪੁੱਛ ਕੇ ਆਈ, 22,000। ਅੱਜ ਤੋਂ 10 ਵਰੇ ਪਹਿਲਾਂ 22,000 ਸੀ। ਹੁਣ ਬਾਈ ਜੀ ਕਿੰਨਾ ਪਤਾ ਹੈ? ਕੁੜੀਆਂ ਤੁਸੀਂ ਵੀ ਵਿਆਹੁਣੀਆਂ, ਮੁੰਡੇ ਵਿਆਹੁਣੇ ਆ, ਇਹ ਤੋਂ ਬਾਅਦ ਚਾਂਦੀ ਪਾਉਣੀ ਪਿਆ ਕਰੂਗੀ, ਸੋਨਾ ਤਾਂ ਲੈ ਹੀ ਨਹੀਂ ਸਕਦਾ। 75,000।
75 ਹੈ ਜੀ।
ਕਿੰਨਾ?
75 ਹੈ ਜੀ।
ਅਸੀਂ 60 ਸਾਲਾਂ ਚ 22,000 ਰੁਪਏ ਤੇ ਲੈ ਕੇ ਆਏ, ਰਾਜ ਕੀਤਾ, ਸਾਨੂੰ ਵੱਲ ਸੀ ਰਾਜ ਕਰਦਾ। ਇਹਨਾਂ ਨੇ ਮਾਂ ਦੇ ਸ਼ੇਰਾਂ ਨੇ 10 ਸਾਲਾਂ ਚ 75,000। ਔਰ
ਕਿਸੇ ਟਾਈਮ ਦਾ ਹੁੰਦਾ ਸੀ ਨਰਮਾ ਤੇ ਸੋਨਾ ਇੱਕ ਰੇਟ।
200 ਰੁਪਏ ਮੇਰੀ ਨਾਨੀ ਦੱਸਦੀ ਹੁੰਦੀ ਸੀ, ਨਰਮਾ ਤੇ ਸੋਨੇ ਦਾ ਇੱਕ ਹੀ ਰੇਟ ਸੀ। ਅੱਛਾ, ਅੱਗੇ ਸੁਣ ਲਓ, ਡੀਏਪੀ ਦਾ ਗੱਟਾ 450 ਦਾ ਹੁੰਦਾ ਸੀ 10 ਸਾਲ ਪਹਿਲਾਂ। ਅਸੀਂ 60 ਸਾਲਾਂ ਚ 400, 450 ਤੇ ਲੈ ਕੇ 1500 ਦਾ ਮਿਲਦਾ ਵੀ ਨਹੀਂ।
ਮਿਲਦਾ ਵੀ ਨਹੀਂ, ਮਿਲਦੀ ਨਹੀਂ ਜੀ ਡੀਏਪੀ ਹੁਣ।
ਲੈ ਲਓ। ਉਹ ਯਾਰ, ਖੱਟਰ ਸਾਹਿਬ ਨੂੰ, ਮੋਦੀ ਸਾਹਿਬ ਨੂੰ ਪਤਾ ਹੀ ਨਹੀਂ ਕਬੀਲਦਾਰੀ ਚਲਾਉਣੀ ਕਿਵੇਂ ਹੈ। ਪੈਟਰੋਲ ਕੀ ਭਾਅ ਸੀਗਾ? 52 ਰੁਪਏ।
52 ਸੀ ਜੀ।
46 ਕੇ 47 ਰੁਪਏ ਡੀਜ਼ਲ ਸੀਗਾ। ਅੱਜ ਕੀ ਭਾਅ ਹੈ? ਤੁਹਾਡੀ ਜੇਬ ਚੋਂ ਪੈਸੇ ਕੱਢੇ ਹੈ ਸਰਦਾਰ ਜੀ। ਲੀਟਰ ਮਗਰ 20, ਜੇ ਲੀਟਰ ਫੂਕਦੇ ਹੋ 30 ਰੁਪਏ ਦਾ ਡੇਲੀ ਖਾਂਦਾ ਹੈ ਇਸ ਕੰਮ ਦੇ। ਡੀਏਪੀ ਗੱਟਾ ਪਾਉਣੇ ਹੋ ਤਾਂ 1000 ਰੁਪਿਆ ਗੱਟੇ ਚ ਉੱਡ ਗਿਆ। ਸਿਉਣਾ ਜੇ ਤੋਲਾ ਲੈ ਲਿਆ 55,000 ਉਹ ਚ ਉੱਡ ਗਿਆ। ਮੇਰੇ ਕਹਿਣ ਦਾ ਮਤਲਬ ਇਹ ਹਜੇ ਰਿਫਾਈਨਡ ਆਇਲ ਦੀ ਗੱਲ ਨਹੀਂ ਕਰਦਾ, ਮਸਾਲਿਆਂ ਦੀ ਨਹੀਂ ਕਰਦਾ, ਦਾਲਾਂ ਦੀ ਨਹੀਂ ਕਰਦਾ। ਤੁਹਾਡੇ ਸੰਦਾਂ ਤੇ ਟੈਕਸ ਲਾਤਾ ਮੋਦੀ ਨੇ। ਹਲਾਂ ਤੇ ਟੈਕਸ ਹੈ, ਤਵੀਆਂ ਤੇ ਟੈਕਸ ਹੈ, ਹੜੰਬੇ ਤੇ ਟੈਕਸ ਹੈ, ਰੋਟਾਵੇਟਰ ਤੇ ਟੈਕਸ ਹੈ। ਕਾਂਗਰਸ ਦੇ ਰਾਜ 'ਚ ਨਹੀਂ ਸੀਗਾ ਟੈਕਸ। ਹਜੇ ਤੁਸੀਂ ਕਹਿੰਦੇ ਭਾਜਪਾ ਨੂੰ ਪਾਵਾਂਗੇ। ਕਿਹੜਾ ਭਾਜਪਾ ਨੂੰ? ਜਾ ਕੇ ਯਾਰ ਹੱਥ ਉੱਤੇ ਜੋੜੋ ਜੋੜੋ, ਜਿਹੜਾ ਭਾਜਪਾ ਦਾ ਝੰਡਾ ਲਾਇਆ ਉਹਨੂੰ ਦੱਸੋ। ਬੜੇ ਯਾਰ ਤੁਹਾਡੇ ਹਰਿਆਣੇ ਦੇ ਬੰਦੇ ਵੀ ਕੀ ਆ, 4 ਸਾਲ ਤਾਂ ਇੱਕ ਬੰਦਾ ਰਿਹਾ ਭਾਜਪਾ 'ਚ ਤੇ ਹੁਣ ਰਹਿ ਗਿਆ ਭੈਣ ਕਿ ਵਾਹ ਮਾਰਿਆ ਸ਼ੇਰਾ, ਮੰਡੀ ਬੋਰਡ ਦਾ ਚੇਅਰਮੈਨ ਤੂੰ ਸੀ। ਹਾਂਜੀ, ਜਦੋਂ ਕਿਸਾਨਾਂ ਦੇ ਜੁੱਤੀਆਂ ਪੈ ਰਹੀਆਂ ਸਨ, ਜਦੋਂ ਕਿਸਾਨ ਮਾਰੇ ਜਾ ਰਹੇ ਸੀ, तब तो हम थे भाजपा में, अब है इनेलो में। भाई साहब, कैसे काम चले? ਇੱਕ ਉਹ ਕੰਡਾ ਤੇ ਗੰਡਾ ਵੀ ਰਲ ਗਿਆ ਨਾਲ ਹੀ, ਉਹ ਵੀ ਉੱਥੇ ਐਤਕੀ ਉਹਦਾ ਕੰਮ ਤਾਂ ਕਰ ਦੂਗਾ ਗੋਕਲ ਸਾਡਾ ਉੱਥੇ ਲਾਇਆ। ਉਹ ਮੈਂ ਹੀ ਕਰਦਾ ਸਾਰੇ ਕੰਮ ਚੰਗੇ, ਮੈਂ ਹੀ ਕਰਦਾ। ਉੱਥੋਂ ਬਾਦਲ ਵਾਲੇ ਵੀ ਮੈਂ ਹੀ ਨਿਬੇੜੇ ਸਰਦਾਰ ਜੀ। ਹਾਂ, ਨਹੀਂ ਨਿਬੜਦੇ ਨਹੀਂ ਸੀ। ਪਿਛਲੀ ਵਾਰੀ ਮੈਂ ਕਿਹਾ ਸਾਰੇ ਬਾਦਲ ਮਾਂਜ ਦਿਓ। ਇੱਥੇ ਨਹੀਂ ਮੈਂ ਕਹਿੰਦਾ ਕਿਉਂਕਿ ਇੱਕ ਇਹ ਵੀ ਚਟਾਲਾ ਹੈ।
ਮੈਂ ਇੱਥੇ ਇਹ ਕਹਿੰਦਾ ਵੀ ਇੱਕ ਚਟਾਲਾ ਛੱਡ ਕੇ ਸਾਰੇ ਮਾਂਜ। ਉੱਥੇ ਬਾਦਲ ਮੰਜੇ ਕਿ ਨਹੀਂ ਮੰਜੇ?
ਉਹਨਾਂ ਸਾਹਮਣੇ ਨਹੀਂ।
ਉਹ ਯਾਰ ਇੱਧਰ 22,000 ਤੇ ਹਰਿਆ, ਇੱਕ ਉਹ ਲੰਬਾ ਜਿਹਾ ਬੀਜੇਪੀ ਚ ਰਲ ਗਿਆ ਹੁਣ। ਮੈਂ ਉਹ ਪਤੰਦਰ ਹੈ ਹੀ ਪੂਰਾ ਬੇਸ਼ਗਣਾ ਹੈ। ਕਿਹੜਾ ਭਲਾ? ਹਾਂ, ਪੀਪਾ ਮੰਤਰੀ। ਅੱਛਾ, ਉਹ ਪਤੰਦਰ ਪਹਿਲਾਂ ਅਕਾਲੀ ਦਲ ਸੀ, ਉਹਨੂੰ ਲੈ ਕੇ ਬਹਿ ਗਿਆ ਤੇ ਫੇਰ ਉਹਨੇ ਅਕਾਲੀ ਦਲ ਛੱਡਿਆ ਤੇ ਕਦੇ ਅਕਾਲੀ ਦਲ ਦੀ ਦੁਬਾਰੇ ਸਰਕਾਰ ਨਹੀਂ ਆਈ। ਉਹ ਬਚ ਕੇ ਪਤੰਦਰ ਵੀ ਇਹ ਗ੍ਰਹਿ ਚਲਾ ਗਿਆ। ਦੋ ਵਾਰੀ ਆ ਗਿਆ ਸੀ ਨਾ ਸੁਖਬੀਰ। ਅੱਛਾ, ਉਹ ਜਾ ਵੜਿਆ ਸਾਡੇ ਇੰਨੀ ਅਮਰਿੰਦਰ ਸਿੰਘ ਦੇ ਨੇੜੇ ਤੇ ਰਾਹੁਲ ਗਾਂਧੀ ਦੇ। ਮੈਂ ਉਹਨੂੰ ਹਰਾਇਆ, ਉਹ ਬਣ ਗਿਆ, ਮੈਂ ਰਹਿ ਗਿਆ। ਬਾਅਦ ਉਹ ਸਾਨੂੰ ਲੈ ਕੇ ਬਹਿ ਗਿਆ ਮਾਂ ਦਾ 6 18 ਤੇ ਰਹਿ ਗਿਆ ਤੇ ਆਪ 64,000 ਤੇ ਹਰਿਆ। ਕਿੰਨੇ ਤੇ? ਹਾਂ, ਹੁਣ ਉਹ ਭਾਜਪਾ ਜਾ ਵੜਿਆ। ਮੈਂ ਕਿਹਾ ਮੋਦੀ ਛੱਡਦਾ ਤੈਨੂੰ ਹੀ ਨਹੀਂ ਮਾਰਿਆ ਸ਼ੇਰਾ। ਸੋ ਐਤਕੀ 26 ਸਾਲ ਯਾਰ ਪੰਜਾਬ ਦੇ ਸਰਦਾਰਾਂ ਦਾ ਤਾਂ ਸਲਾਮ ਕਰਦਾ ਕਿਸਾਨਾਂ ਦਾ। ਐਤਕੀ ਵੇਖਦੇ ਆ ਹਰਿਆਣੇ ਵਾਲੇ ਕੀ ਕਰਦੇ ਆ। ਰਿਣਵਾ ਸਾਹਿਬ, ਆਪਾਂ ਪੰਜਾਬ ਦੇ ਕਿਸਾਨਾਂ ਦਾ ਦੇਣ ਨਹੀਂ ਦੇ ਸਕਦੇ। 26 ਸਾਲ ਪਹਿਲੀ ਵਾਰੀ ਹੋਇਆ, ਨਹੀਂ ਤਾਂ ਸਨੀ ਦਿਓਲ ਜਿੱਤ ਜਾਂਦਾ ਸੀ ਕਿਤੇ ਤੇ ਕਦੇ ਹੁਸ਼ਿਆਰਪੁਰ ਜਿੱਤ ਜਾਂਦੇ ਸੀ, ਇੱਕ ਦੋ ਸੀਟਾਂ ਐਮਪੀ ਦੀਆਂ ਲੈ ਜਾਂਦੇ ਸੀ ਉਹ। ਐਤਕੀ ਹੁੰਜਾ ਮਾਰਤਾ, ਇੱਕ ਵੀ ਨਹੀਂ ਹੈ, ਇੱਕ ਵੀ ਨਹੀਂ ਹੈ। ਉਹ ਨਹੀਂ ਤੁਹਾਡਾ ਯਾਰ ਹਜੇ 5 ਤਰੀਕ ਨੂੰ ਦੱਸੂਗਾ ਜੇ ਮਾਰੋਗੇ। ਹਾਂ, ਤੇ ਪਹਿਲਾਂ ਤੈਨੂੰ ਸ਼ਾਬਾਸ਼ ਕਿਵੇਂ ਦੇ ਦਾਂਗੇ? ਜਦੋਂ ਮਾਰੇਗਾ ਫੇਰ ਹੀ ਦੇਊਂਗਾ। ਉਹ ਮੈਂ ਮੰਨ ਗਿਆ ਉਹਦਾ ਮੈਂ ਚੌੜ। ਮੇਰੇ ਕਹਿਣ ਦਾ ਮਤਲਬ, ਜੇ ਅਮਿਤ ਸਿਆਗ ਨਾ ਚੰਗਾ ਲੱਗੇ ਕੋਈ ਗੱਲ ਨਹੀਂ, ਜੇ ਅਮਿਤ ਸਿਆਗ ਦਾ ਕਿਸੇ ਨਾਲ ਗੁੱਸਾ ਹੋਵੇ ਕੋਈ ਗੱਲ ਨਹੀਂ, ਨਾ ਪਾਇਓ ਵੋਟ। ਕੋਈ ਇੱਕ ਅੱਧਾ ਬੰਦਾ ਕਈ ਵਾਰ ਗੁੱਸੇ ਹੁੰਦਾ ਹੈ, ਕਈ ਵਾਰ ਕੋਈ ਗੁੱਸਾ ਗਿਲਾ ਹੋ ਜਾਂਦਾ ਵੀ ਸਾਡੇ ਆਇਆ ਨਹੀਂ ਗਿਆ, ਪਰ ਯਾਰ ਬੀਜੇਪੀ ਦੇ ਫੁੱਲ ਤੇ ਮੋਹਰ ਨਾ ਲਾ ਕੇ ਆਇਓ ਜਿਹੜਾ ਕਿਸਾਨ ਦਾ ਪੁੱਤ ਹੈ। ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ, ਇਸ ਗੱਲ ਦਾ ਗੌਰ ਫਰਮਾਉਣੀ ਹੈ, ਯਾਦ ਰੱਖੋ। ਬਾਕੀ ਗੱਲ ਇਹ ਹੈ, ਇਹ ਬੜਾ ਸ਼ਰੀਫ ਵੀ ਹੈ ਤੇ ਹੁੱਡਾ ਸਾਹਿਬ ਦਾ ਵੀ ਖਾਸ ਹੈ, ਹੈਗਾ ਕਿ ਨਹੀਂ? ਰੁਪਿੰਦਰ ਦਾ ਖਾਸ ਹੈਗਾ ਕਿ ਨਹੀਂ? ਦੋਵੇਂ ਪਿਓ ਪੁੱਤਾਂ ਦਾ। ਤੇ ਬੀਬੀ ਸ਼ੈਲਜਾ ਦਾ ਵੀ ਖਾਸ ਹੈ। ਤੇ ਰਾਜਾ ਵੜਿੰਗ, ਇਹ ਗੱਡੀ ਤਾਂ ਲੀਹ ਤੇ ਹੈਗੀ ਹੈਗੀ ਹੈ, ਜੇ ਤੁਸੀਂ ਜਿਤਾਤਾ ਤੇ ਮਾੜਾ ਜਿਹਾ ਧੱਕਾ ਮੈਂ ਵੀ ਲਾ ਦੇਣਾ, ਇਹ ਬੰਦੇ ਤੇ ਝੰਡੀ ਲੱਗ ਜਾਣੀ ਹੈ ਤੇ ਆਪਣੇ ਆਉਣਗੇ ਨਜ਼ਾਰੇ ਤੇ ਕੰਮ ਲਵਾਂਗੇ ਠੋਕੇ। ਜੇ ਕੰਮ ਨਾ ਹੋਏ ਅਗਲੀ ਵਾਰੀ, ਕਿਉਂਕਿ ਹੁਣ ਤਾਂ ਯਾਰ ਸਰਕਾਰ 'ਚ ਹੀ ਨਹੀਂ ਸੀ, ਉਹਨੂੰ ਕੋਈ ਲਾਂਭਾ ਥੋੜੀ ਦੇ ਸਕਦਾ। ਦੱਸੋ ਮੈਨੂੰ, ਲਾਂਭਾ ਦੇ ਸਕਦੇ ਆ ਅੱਜ ਦੀ ਡੇਟ 'ਚ? ਜਦੋਂ ਸਰਕਾਰ ਹੀ ਨਾ ਹੋਏ, ਲੈ ਤੁਹਾਡੇ ਨਾਲ ਵਾਅਦਾ ਹੈ, ਮੈਂ ਅਮਿਤ ਸਿਆਗ ਦੇ ਕਦੇ ਨਹੀਂ ਜਾਂਦਾ ਜੇ ਤੁਹਾਡਾ ਇਹਨੇ ਬੱਲੇ ਬੱਲੇ ਨਾ ਕਰਾ। ਤੁਹਾਡੇ ਨਾਲ ਵਾਅਦਾ ਹੈ ਆਹ ਸਰਕਾਰ 'ਚ, ਕਿਉਂਕਿ ਇੱਕ ਡੱਬ ਵਾਲੀ ਵਾਲੇ ਇੱਕ ਹੋਰ ਵੀ ਹੈ, ਆਪਾਂ ਬਿਨਾਂ ਸਰਕਾਰ ਤੋਂ ਕਈ ਵਾਰੀ ਬੰਦਾ ਜਿਤਾ ਬੈਠੇ। ਐਤਕੀ ਆ ਹੁਣ ਸਰਕਾਰ ਵੀ ਹੈ ਤੇ ਮੌਕਾ ਵੀ ਹੈ ਤੇ ਬੰਦਾ ਵੀ ਚੰਗਾ, ਐਤਕੀ ਸਿਰੇ ਲਾਓ। ਤੇ ਆਪਣੇ ਲਾਂਭੇ ਕਈ ਭਰਾ ਹੈਗੇ ਆ ਪੁਰਾਣੇ, ਜਿਨ੍ਹਾਂ ਨੇ ਵਿਚਾਰਿਆਂ ਦੇ ਬਹੁਤ ਲਾਂਭੇ ਹੈ, ਨਹੀਂ ਕੀਤਾ ਗਿਆ ਕੁਛ। ਦਿਓ ਤਾਕਤ ਤੇ ਬਣਾਵਾਂਗੇ ਤੇ ਅਮਿਤ ਸਿਆਗ ਤੁਹਾਡੇ ਸਾਰਿਆਂ ਦੇ ਲਾਂਭੇ ਲਾਊਗਾ। ਮਾਤਾ ਜੀ, 6000 ਪੈਨਸ਼ਨ ਦਾ ਐਲਾਨ ਕੀਤਾ। ਉਹ ਸਾਡੇ 1500 ਆ ਪੰਜਾਬ ਵਾਲਿਓ, ਆ ਹਰਿਆਣੇ ਵਾਲਿਓ, ਕਿਉਂ ਪਏ ਨਹੀਂ ਸਾਡੇ ਕੋਲੇ। ਉਹ ਜਿਹੜਾ ਬਾਈ ਬਣਾਇਆ ਨਾ ਕਿੱਕਲੀ ਸੁਣਾਈ ਜਾਂਦਾ, ਉਹ ਪਹਿਲਾਂ ਬਣਨ ਤੋਂ ਪਹਿਲਾਂ ਕਿੱਕਲੀ ਸੁਣਾਈ ਜਾਂਦਾ ਸੀ ਤੇ ਪੰਜਾਬ ਦੇ ਲੋਕ ਸਾਡੇ ਪਹਿਲਾਂ ਵੀ ਕਿੱਕਲੀ ਸੁਣੀ ਜਾਂਦੇ ਸੀ, ਉਹ ਹੁਣ ਵੀ ਕਿੱਕਲੀ ਸੁਣਾਈ ਜਾਂਦਾ। ਮੈਂ ਕਿਹਾ ਹੁਣ ਮੁੱਖ ਮੰਤਰੀ ਬਣ ਗਿਆ, ਇਹਨੂੰ ਕਹ ਕਿੱਕਲੀ ਨਹੀਂ, ਕੰਮ ਕਰ। ਸੱਚ ਕਹਿਣਾ ਹੈ, ਸਾਡੇ 1500 ਰੁਪਇਆ ਪੂਰਾ ਕਾਰਨ ਹੈ। 6000 ਸਾਡਾ ਵੀ ਜੀ ਕਰਦਾ ਹੈ, ਪਰ ਸਾਡਾ ਕੰਮ ਖਰਾਬ ਹੈ। ਤੁਹਾਡੇ 90,000 ਦਾ ਠੇਕਾ ਹੈ ਯਾਰ ਕਈ ਪਿੰਡਾਂ 'ਚ ਹੈਗਾ ਕਿ ਨਹੀਂ? ਰਾਣੀਆਂ ਰੂਣੀਆਂ ਪਤਾ ਨਹੀਂ ਪਤੰਦਰੋਂ ਕੀਤਾ ਕੀ ਹੈ ਤੁਸੀਂ, ਪਰ ਹਰਿਆਣੇ ਦੇ ਲੋਕਾਂ ਨੇ ਹਰਿਆਣੇ ਦੇ ਹਿੱਤਾਂ ਦੀ ਰਾਖੀ ਰੱਖੀ। ਅੱਜ ਹਰਿਆਣਾ ਸਾਡੇ ਨਾਲੋਂ ਅੱਗੇ ਪਹੁੰਚ ਗਿਆ ਆਰਥਿਕ ਤੌਰ ਤੇ। ਅਸੀਂ ਪੰਜਾਬ ਨੂੰ ਬਹੁਤ ਪਿਆਰ ਕਰਦੇ ਹਾਂ, ਪੰਜਾਬ ਬਿਨਾਂ ਪੰਜਾਬ 'ਚ ਸਾਡਾ ਦਿਲ ਵਸਦਾ ਹੈ, ਲੇਕਿਨ ਪੰਜਾਬ ਨਾਲੋਂ ਹਰਿਆਣਾ ਆਰਥਿਕ ਅੱਗੇ ਟੱਪ ਗਿਆ। ਸਾਡੇ ਇਹਨਾਂ ਲੀਡਰਾਂ ਨੇ, ਗਵਾਂਢੀਆਂ ਇਹਨਾਂ ਨੇ, ਤੇ ਆ ਜਿਹੜੇ ਹੁਣ ਬਣ ਗਏ, ਜਿਹੜੇ ਨੌਜਵਾਨਾਂ ਨੇ ਚੌੜ ਚੌੜ ਚ ਹੀ ਬਣਾ ਦੇ, ਨਹੀਂ ਯਾਰ ਅੱਜ ਝਾੜੂ ਝਾੜੂ ਲੈ ਲਓ ਝਾੜੂ। 25 ਸਾਲ ਪੰਜਾਬ ਪਿੱਛੇ ਪਾਤਾ ਸਰਦਾਰ ਜੀ, 25 ਸਾਲ ਇੱਕ ਗਲਤ ਫੈਸਲੇ ਨਾਲ। 91,000 ਕਰੋੜ ਰੁਪਏ ਦਾ 3 ਸਾਲਾਂ ਤੇ ਕਰਜ਼ਾ ਲੈ ਲਿਆ। ਕਿੰਨੇ ਦਾ? 91,000 ਕਰੋੜ ਦਾ। ਕਾਂਗਰਸ 5 ਸਾਲਾਂ ਚ 75,000 ਕਰੋੜ ਰੁਪਏ ਦਾ ਕਰਜ਼ਾ ਲੈ ਕੇ ਗਈ ਸੀ। ਅੱਜ 3.5 ਲੱਖ ਕਰੋੜ का कर्जा है हमारे ऊपर। नौकरी कैसे देंगे? अस्पताल खाली पड़े हैं, एक पुल नहीं बना सकते हम लोग। ਸਾਨੂੰ ਸ਼ਰਮ ਆਉਂਦੀ ਹੈ। ਡੱਬਵਾਲੀ ਦਾ ਪੁਲ ਜਿੱਥੇ ਫਾਟਕ ਲੱਗਿਆ ਹੁੰਦਾ ਸੀ, ਅਸੀਂ ਅੱਧੇ ਪੈਸੇ ਭਰਨੇ ਸੀ, ਕਿਉਂਕਿ ਅੱਧਾ ਬਾਰਡਰ ਸਾਡਾ ਹੈ, ਅੱਧਾ ਹਰਿਆਣਾ ਭਰਦਾ ਰੇਲਵੇ ਦੇ ਪੁਲ ਦੇ। ਫਿਰ ਜਦੋਂ ਪੰਜਾਬ ਵਾਲਿਆਂ ਨੇ ਭਰੇ ਨਹੀਂ, ਤੇ ਡਾਕਟਰ ਕੇਵੀ ਸਿੰਘ ਨੇ ਹਰਿਆਣੇ ਦੇ ਮੁੱਖ ਮੰਤਰੀ ਹੁੱਡਾ ਨੂੰ ਕਹਿ ਕੇ ਸਾਰੇ ਪੈਸੇ ਆਪਦੇ ਹਰਿਆਣੇ ਵਾਲਿਆਂ ਨੇ ਭਰ ਕੇ ਸਾਨੂੰ ਪੁਲ ਬਣਾਇਆ। ਹੋਣਾ ਇਹ ਚਾਹੀਦਾ ਵੀ ਤੁਹਾਡੇ ਪੈਸੇ ਅਸੀਂ ਭਰੀਏ ਪੰਜਾਬ ਦੇ, ਹਰਿਆਣੇ ਵਾਲੇ ਕਿਉਂ ਭਰਦੇ? ਤੇ ਭਰੇ ਤੁਸੀਂ ਨਹੀਂ, ਉਹ ਪੁਲ ਨਹੀਂ ਬਣਨਾ ਸੀ, ਫਾਟਕ ਤੇ ਘੜਿੱਕ ਘੜਿੱਕ ਕਰੀ ਜਾਂਦੇ। ਨਹੀਂ ਠੀਕ ਹੈ ਗੱਲ।